ਬੜੇ ਸਾਫ ਸੁਥਰੇ ਲੇਵੇ ਵਾਲੀ ਆ। ਹੁਣ ਕੱਦ ਕਾਠ ਵੀ ਦੇਖ ਲਓ ਤੁਸੀਂ, ਵੱਡੇ ਕੱਦ ਕਾਠ ਵਾਲੀ ਆ ਗਈ। ਸੱਠ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਆ, ਸੱਠ ਹਜ਼ਾਰ। ਆਪਾਂ ਤੁਹਾਨੂੰ ਸੱਤਰ ਹਜ਼ਾਰ ਰੁਪਏ ਦੀ ਵਹਿੜ ਦੇ ਦਾਂਗੇ। ਤੀਹ ਕਿਲੋ ਦੁੱਧ ਖੁੱਲਾ ਪਾ ਦੂਗੀ ਤੇ ਲੇਵੇ ਤੋਂ ਤਾਂ ਬੰਬ ਹੀ ਆ। ਇੰਨਾ ਚਿਰ ਹੋ ਗਿਆ ਆਪਾਂ ਨੂੰ ਵਪਾਰ ਕਰਦੇ ਨੂੰ ਵੀ ਪਹਿਲਣ ਦਾ ਕੱਦ ਕਾਠ ਆਪਾਂ ਐਡਾ ਕਿਤੇ ਦੇਖਿਆ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਆਂਗੇ। ਮਿੱਤਰੋ, ਬਾਈ ਬੱਬੂ ਦਾ ਪਿੰਡ ਆ ਗਿਆ ਤਖਤਮੱਲ ਤੇ ਕਾਲਿਆਂ ਵਾਲੀ ਦੇ ਜਮਾ ਕੋਲੇ ਰਹਿ ਜਾਂਦਾ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਸਰਸਾ। ਅੱਜ ਵਾਲੀ ਵੀਡੀਓ ਦੇ ਵਿੱਚ ਆ ਨਾ ਆਪਾਂ ਤੁਹਾਨੂੰ ਟੋਟਲ ਨਗ ਜਿਹੜੇ ਗਾਵਾਂ ਦੇ ਅੱਠ ਦਿਖਾਉਣੇ ਆ ਤੇ ਸੋਹਣੀਆਂ ਸੁਨੱਖੀਆਂ ਗਾਵਾਂ ਆ ਗਈਆਂ। ਜਿਵੇਂ ਹੁਣ ਇਹ ਗਾਂ ਆ ਗਈ ਨਾ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ ਬਹਿੜ, ਇਹ ਆਪਾਂ ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਕਾਫੀ ਕਲਰ ਦੇ ਵਿੱਚ। ਜਦੋਂ ਆਪਾਂ ਇਹਨੂੰ ਤੋੜ ਕੇ ਦਿਖਾਵਾਂਗੇ, ਇਹਦਾ ਲੇਵਾ ਜਿਹੜਾ ਤੁਸੀਂ ਆਪ ਹੀ ਮੰਨੋਗੇ, ਬੜੇ ਸਾਫ ਸੁਥਰੇ ਲੇਵੇ ਵਾਲੀ ਆ ਗਈ। ਤੇ ਗਾਵਾਂ ਜਿਹੜੀਆਂ ਹੈਗੀਆਂ ਮਿੱਤਰੋ ਦੁੱਧ ਵਾਲੀਆਂ ਨੇ, ਚੰਗੇ ਦੁੱਧ ਵਾਲੀਆਂ। ਬਾਕੀ ਕੀ ਕੋਈ ਵੀ ਗਾਂ ਜੇ ਤੁਹਾਡੇ ਫਿੱਟ ਆਉਂਦੀ ਹੈ ਨਾ ਤੇ ਤੁਸੀਂ ਬਾਈ ਦੇ ਇੱਥੇ farm ਤੇ ਆ ਜਾਓ, farm ਤੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਨਗ ਫੇਰ ਮੈਂ ਕਹਾਂ ਤੁਹਾਨੂੰ ਨਾ ਕੱਲਾ ਕੱਲਾ ਤੋੜ ਕੇ ਦਿਖਾਵਾਂਗੇ। ਰੇਟ ਜਿਹੜੇ ਰਹਿਣਗੇ ਨਾ ਵਾਜਬ ਰਹਿਣਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਰਹਿਣਗੇ। ਆਓ ਕਰਵਾਈਏ ਆਪਾਂ ਬਾਈ ਬੱਬੂ ਨਾਲ ਗੱਲਬਾਤ ਤੇ ਲੱਗੇ ਆਪਾਂ ਇਹਨਾਂ ਨਗਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਵੀਰੇ, ਸਾਰੇ ਭਰਾਵਾਂ ਨੂੰ ਜਿੰਨੇ ਵੀ ਆਪਣੀ ਵੀਡੀਓ ਦੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਅੱਛਾ ਬਾਈ ਬੱਬੂ, ਜੇ ਹੁਣ ਆਪਾਂ ਗੱਲ ਕਰ ਲਈਏ ਹਨਾ ਵੀ ਜਿਹੜਾ ਆਪਣਾ farm ਆ ਪ੍ਰੋਪਰ, ਪਹਿਲੀ ਗੱਲ ਤਾਂ ਆਪਾਂ ਬਹੁਤ ਵੀਡੀਓ ਪਾਤੀਆਂ ਤੇਰੇ farm ਦੇ ਉੱਤੋਂ, ਗਿਣਤੀ ਨਹੀਂ ਹੈਗੀ, ਫੇਰ ਵੀ ਆਪਣੀ ਜਿਹੜੀ ਹੈਗੀ ਲੋਕੇਸ਼ਨ ਦੱਸ ਦਈਏ ਆਪਾਂ।
ਹਾਂਜੀ ਬਾਈ। ਹਾਂਜੀ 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 ਬਾਈ। ਹਾਂਜੀ ਹਾਂਜੀ ਬਾਈ। ਆਪਣਾ ਪਿੰਡ ਤਖਤਮੱਲ ਜੀ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਬਾਈ।
ਠੀਕ ਹੈ, ਠੀਕ ਆ।
ਤਲਵੰਡੀ ਸਾਬੋ ਆਪਣੇ ਕੋਲ ਹੀ ਰਹਿ ਗਏ ਰਮਨ।
ਮਿੱਤਰੋ, ਮੈਂ ਇੱਕ ਤੁਹਾਨੂੰ ਹੋਰ ਦੱਸਦਾ ਗੱਲ ਵੀ ਜਿਹੜੀਆਂ ਨਾ ਆਪਾਂ ਮਤਲਬ ਗਾਵਾਂ ਦਿਖਾਵਾਂਗੇ ਤੁਹਾਨੂੰ, ਗਾਵਾਂ ਜਿਹੜੀਆਂ ਹੈਗੀਆਂ ਇਸ ਏਰੀਏ ਦੀਆਂ ਨਾ ਦਾਣੇ ਨਾਲ ਪਲੀਆਂ ਹੋਈਆਂ ਗਾਵਾਂ ਆ ਜਾਂਦੀਆਂ ਨੇ, ਚੰਗਾ ਦੁੱਧ ਪਾਉਂਦੀਆਂ ਬੱਬੂ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ।
ਇਹ ਫਿਰ ਏਰੀਆ ਜਿਹੜਾ ਹੈਗਾ ਬਈ ਇੱਧਰਲਾ ਆਪਣਾ ਕਿਹੜਾ ਭਾਈਚਾਰਾ ਆ ਜਾਂਦਾ?
ਆਪਣਾ ਹਰਿਆਣੇ 'ਚ ਵੀਰੇ, ਹਰਿਆਣੇ 'ਚ। ਆਪਣਾ ਇੱਧਰ ਸਾਰੇ ਸਰਸੇ ਏਰੀਏ 'ਚ ਮਾਲ ਲੈਂਦੇ ਬਾਈ, ਐਲਨਾਬਾਦ, ਫਤਿਹਾਬਾਦ।
ਠੀਕ ਆ।
ਹਾਂਜੀ ਬਾਈ।
ਮਿੱਤਰਾ, ਇੱਕ ਗੱਲ ਤਾਂ ਹੈਗੀ ਹੈ, ਜਿਵੇਂ ਹੁਣ ਗਰਮੀ ਲਾ ਲਈਏ ਹਨਾ, ਸਰਦੀ ਲਾ ਲਈਏ, ਤੁਹਾਡੀਆਂ ਇੱਧਰਲੀਆਂ ਗਾਵਾਂ ਤਾਂ ਕਿੱਕਰਾਂ ਗਰਮੀ 'ਚ ਵੀ ਕਿੱਕਰਾਂ ਦੇ ਥੱਲੇ ਹੁੰਦੀਆਂ, ਤਾਂ ਕਰਕੇ ਦੁੱਧ ਵਧੀਆ ਦਿੰਦੀਆਂ
ਹਾਂਜੀ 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 ਬਾਈ, ਹਾਂਜੀ ਵੀਰੇ, ਹਾਂਜੀ ਹਾਂਜੀ। ਹਾਂ ਹਾਂ ਵੀਰੇ, ਹਾਂ, ਗਰਮੀ ਨਾਲ ਸਰਦੀ ਕੁਛ ਨਹੀਂ ਮੰਨਦੇ ਬਾਈ।
ਹਨਾ।
ਹਾਂਜੀ ਵੀਰੇ।
ਇਹ ਨੋਟ ਕਰਨ ਵਾਲੀ ਗੱਲ ਆ ਮਿੱਤਰੋ। ਤੁਸੀਂ ਨਾ ਜਿਹੜੇ ਭਰਾ ਵਪਾਰੀ ਭਰਾ ਹੈਗੇ ਨੇ ਉਹਨਾਂ ਨੂੰ ਵੀ ਤੁਸੀਂ ਪੁੱਛ ਲਿਓ ਭਲਾ ਵੀ ਯਾਰ ਏਰੀਏ ਦਾ ਫਰਕ ਹੁੰਦਾ, ਏਰੀਏ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਇੱਕ ਏਰੀਆ ਤਾਂ ਹੁੰਦਾ ਮਿੱਤਰੋ ਇਕੱਲੇ ਚਾਰ ਨਾਲ ਹਨਾ ਤੇ ਜਾਂ ਪਰਾਲੀ ਨਾਲ ਪਸ਼ੂ ਜਿਹੜੇ ਹੈਗਾ ਪਾਲਦੇ ਆ,
ਕੁਛ ਮਰਜ਼ੀ ਚੀਜ਼ ਪਾਈ ਰਮਨ ਵੀਰੇ।
ਇਹ ਇਹ ਪਾਰ ਆ, ਇਹ ਦਾਣੇ ਨਾਲ ਪਲੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਇਹਨਾਂ ਦਾ ਲੀਵਰ ਮੈਂ ਕਹਿੰਦਾ ਪੂਰਾ ਚੰਗਾ ਬਣਿਆ ਹੁੰਦਾ ਦਾਣੇ ਨਾਲ, ਤੇ ਤਾਂ ਕਰਕੇ ਇਹ ਦੁੱਧ ਵੀ ਚੰਗਾ ਪਾਉਂਦੀਆਂ ਨੇ। ਪਰ ਮੈਂ ਇੱਕ ਬੇਨਤੀ ਹੋਰ ਕਰਦਾ ਬੱਬੂ।
ਹਾਂ ਵੀਰੇ, ਹੁਣ ਵੀਰੇ ਵੀਰੇ ਉਹੀ ਗਾਵਾਂ ਹੁੰਦੀਆਂ ਨਾ ਨਾ ਦੁਬਾਰੇ ਵਾਲਾ ਕਹਿੰਦਾ ਵੀ ਇਸ ਦੀ ਕੱਲੀ ਦੀ ਵੀਡੀਓ ਪਾ ਦੇ, ਇਹਦੀ ਵੀਡੀਓ ਪਾ ਦੇ।
ਹਾਂ ਹਾਂ
ਕੋਈ ਵੀ ਬਾਈ ਇੱਥੇ ਆ ਕੇ ਦੇਖ ਕੇ ਲੈ ਜਾਓ ਹਨਾ।
ਵੀ ਵੀਡੀਓ ਤੁਸੀਂ ਵੀਡੀਓ ਮੰਗਾਉਂਦੇ ਆ।
ਹਾਂਜੀ ਬਾਈ, ਹਾਂਜੀ, ਉਹੀ ਗਾਵਾਂ। ਹਾਂਜੀ ਹਾਂਜੀ ਬਾਈ, ਕੱਲੀ ਕੱਲੀ ਗਾਂ ਦੀ ਦੁਬਾਰੇ ਅਗਲਾ ਕਹਿੰਦਾ ਇਹਦੀ ਵੀਡੀਓ ਪਾ ਦੇ, ਇਹਦੀ ਪਾ ਦੇ ਨਾ।
ਠੀਕ ਹੈ। ਤੇ ਮਿੱਤਰੋ, ਆਪਾਂ ਵੀਡੀਓ ਦੇਖ ਬਣਾ ਕੇ ਆਪਾਂ ਤੁਹਾਨੂੰ ਦਿਖਾਈ ਦਿੰਨੇ ਹੁੰਨੇ ਆ। ਜਿਹੜੀਆਂ ਵੀਡੀਓ ਦੇ ਵਿੱਚ ਗਾਵਾਂ ਹੁੰਦੀਆਂ ਉਹਨੇ ਉਵੇਂ ਹੀ ਰਹਿਣਾ ਹੁੰਦਾ, ਕੋਈ ਬਦਲਦੀ ਨਹੀਂ ਹੁੰਦੀ ਗਾਂ। ਇੰਨਾ ਕੁ ਬਸ ਬੇਨਤੀ ਹੈ, ਤੁਹਾਡੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਤੁਸੀਂ ਸਪੈਸ਼ਲ ਵੀਡੀਓ ਵਾਸਤੇ ਤੰਗ ਪਰੇਸ਼ਾਨ ਨਾ ਕਰਿਆ ਕਰੋ, ਕਿਉਂਕਿ ਕੰਮ ਜਿਹੜੇ ਹੈਗੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਭਰਾਵੇ ਬਿਜੀ ਲਾਈਫ ਹੀ ਆ ਹਰ ਇੱਕ ਬੰਦੇ ਦੀ। ਠੀਕ ਆ। ਤੇ ਹੁਣ ਆਪਾਂ ਬੱਬੂ ਫਿਰ ਦਿਖਾਈਏ ਬਈ, ਆਜੋ ਕਰਾਂ।
ਹਾਂਜੀ ਵੀਰੇ, ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸ਼ੇਅਰ ਕਰਕੇ ਤਾਂ ਕਿ ਕਿਸੇ ਲੋੜਵੰਦ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਅੱਛਾ ਬਾਈ ਬੱਬੂ, ਜਿਵੇਂ ਹੁਣ ਆਪਣੇ ਕੋਲੇ ਪਹਿਲੇ ਨੰਬਰ ਦੇ ਉੱਤੇ ਜਿਹੜੀ ਬਹਿੜ ਦਿਖਾਈ ਦੇਈ ਜਾਂਦੀ ਹੈ।
ਹਾਂਜੀ ਹਾਂਜੀ ਰਮਨ ਵੀਰੇ, ਇਹ ਕੱਲ ਸ਼ਾਮ ਨੂੰ ਸੂਈ ਆ ਬਾਈ, ਦੋ ਦੰਦ ਹੈ ਬੱਚੀ, ਪਹਿਲਾ ਸੂਆ।
ਅੱਛਾ,
ਹਾਂ, ਕੱਲ ਸ਼ਾਮ ਦੀ ਚਵਾਈ ਹੋ ਗਈ, ਸੁਬਾਹ ਚਵਾਈ ਹੋ ਗਈ, ਬਿਲਕੁਲ ਸਾਫ ਆ ਬੋਲੇ ਤੋਂ ਬਾਈ।
ਠੀਕ ਹੈ, ਇਹ
ਹਾਂ, ਆਪਣੇ ਕੋਲੇ ਵੀਡੀਓ ਪਈ ਆ ਵੀਰੇ ਸੂਈ ਹੋਈ ਦੀ, ਲੇਵੇ ਦੀ, ਸਾਰੇ ਜੇਰ ਚੱਪੀ ਸਾਰੇ ਕਾਜ ਦੀ ਦਿਖਾ ਦੇ ਬਾਈ।
ਠੀਕ ਆ, ਪਹਿਲਾ ਸੂਆ, ਕਿੰਨਾ ਦੁੱਧ ਦੀ ਆਸ ਆ ਬਾਈ?
ਹਾਂਜੀ ਹਾਂਜੀ, ਪਹਿਲਾ ਸੂਆ। ਦੁੱਧ ਰਮਨ ਇਹਨੇ ਬੱਚੀ ਨੇ ਪੱਚੀ ਪਲੱਸ ਚੱਲਣਾ ਬਾਈ, ਖੁੱਲਾ ਜਮਾ, ਜਿਹੜੇ ਹਿਸਾਬ ਦਾ ਥਣ ਥਣ ਕੱਢਿਆ ਬੱਚੀ ਨੇ, ਬਹੁਤ ਚੰਗਾ ਥਣਾ ਬਾਈ।
ਠੀਕ ਆ। ਯਾਰ ਮੈਨੂੰ ਐਂ ਦੱਸ, ਤਾਂ ਹੀ ਨਹੀਂ ਨਵਾਈ ਅੱਜ?
ਹਾਂਜੀ ਵੀਰੇ, ਹਾਂ, ਰਾਤ ਦੀ ਸੂਈ ਆ, ਫਿਰ ਨਵਾਉਣੀ ਤਾਂ ਨਵਾਈ ਜੀ।
ਸਹੀ ਗੱਲ ਆ, ਕਸਮੈਲੀ ਜੀ ਹੋਈ ਪਈ ਹੈ ਮਿੱਤਰੋ। ਤੁਹਾਨੂੰ ਮੈਂ ਦੱਸਾਂ ਗੱਲ, ਨਿਸ਼ਾਨੀਆਂ ਆਪਾਂ ਤੁਹਾਨੂੰ ਸਾਰੀਆਂ ਹੀ ਦਿਖਾ ਦਿੰਦੇ ਆ, ਠੀਕ ਹੈ। ਤੇ ਹੁਣ ਖੋਲ ਕੇ ਰਾ ਇੱਧਰ ਆਪਾਂ ਤੋੜ ਕੇ ਦਿਖਾਈਏ, ਮਗਰ ਬੱਚਾ ਹਨਾ?
ਹਾਂਜੀ, ਬੱਚਾ ਮਗਰ ਵੀਰੇ।
ਠੀਕ ਹੈ। ਲੈ ਵੀ ਹੁਣ ਨਾ ਤੁਸੀਂ ਆਹ ਬਹਿੜ ਦਾ ਲੇਵਾ ਚੈੱਕ ਕਰ ਲਓ। ਲੇਵੇ ਦੀ ਕੁਆਲਿਟੀ ਕੁਆਲਿਟੀ ਤਾਂ ਜਮਾ ਐਨ ਬੰਬ ਹੀ ਆ। ਬਾਕੀ ਬਹਿੜ ਦਾ ਕੱਦ ਕਾਠ ਬਹੁਤ ਆ ਮਿੱਤਰੋ, ਬਹੁਤ ਜ਼ਿਆਦਾ ਚੰਗੇ ਲੇਵੇ ਦੀ ਕੁਆਲਿਟੀ ਦਾ ਯਾਰ ਨਾ ਮੈਂ ਤੁਸੀਂ ਦੇਖ ਲਓ ਹੁਣ ਵੀ ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ ਜਿਹੜਾ ਲੱਗਿਆ ਹੈਗਾ, ਕਰਮ ਵਾਲੀ ਕੱਦ ਕਾਠ 'ਚ ਵੀ। ਬਾਕੀ ਨਸਲ ਬਰੀਡ ਤੁਸੀਂ ਆਪ ਦੇਖ ਲਓ, ਦੋ ਦੰਦ ਬਹਿੜ ਆ ਇਹ। ਲੈ ਵੀ ਸੁੱਖੀ ਨੇ ਇੱਕ ਤਾਂ ਜਮਾ ਆ ਸਿਰੇ ਹੀ ਕਰਾਤਾ। ਲੈ ਵੀ ਆਪੇ ਆ, ਠੀਕ ਆ, ਲੈ
ਰਮਣ ਆਪਾਂ ਬਹੁਤ ਚਿਰ ਵਾਰ ਕਰਦੇ ਹਾਂ, ਪਰ ਐਡੀ ਬੱਚੀ, ਐਡੀ ਲੰਮੀ, ਐਡੀ ਕੱਦ ਵਾਲੀ ਬੱਚੀ ਪਹਿਲਾਂ ਨਹੀਂ ਦੇਖੀ ਬਾਈ।
ਠੀਕ ਆ ਗੱਲ।
ਬਰਾਬਰ ਖੜ ਕੇ ਦਿਖਾਵਾਂਗੇ ਤੈਨੂੰ ਬੱਚੀ ਦੇ।
ਇਹ ਆ ਦੇਖਿਓ। ਲੈ ਵੀ ਮਿੱਤਰੋ, ਬਾਈ ਬੱਬੂ ਕਹਿੰਦਾ ਨਾ ਵੀ ਇੰਨਾ ਚਿਰ ਹੋ ਗਿਆ ਆਪਾਂ ਨੂੰ ਵਪਾਰ ਕਰਦੇ ਨੂੰ, ਵੀ ਪਹਿਲਣ ਦਾ ਕੱਦ ਕਾਠ ਆਪਾਂ ਐਡਾ ਕਿਤੇ ਦੇਖਿਆ ਨਹੀਂ ਹੈਗਾ। ਬੱਬੂ ਫਿਰ ਮੈਨੂੰ ਐਂ ਦੱਸ ਦੇ ਇਹਦਾ ਰੇਟ ਜਿਹੜਾ ਹਾਂ ਨਾ।
ਰੇਟ ਇਹਦਾ ਰਮਣ ਆਪਣਾ ਜਾਇਜ਼ ਹੀ ਰੇਟ ਹੁੰਦਾ ਵੀਰੇ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਜਾਇਜ਼ ਰੇਟ ਆ ਬਾਈ। ਬਸ ਛੋੜ ਛੱਪਾ ਵਿੱਚੋਂ ਕਰ ਦਾਂਗੇ, ਬਾਹਲਾ ਮਾਨ ਤਾਨ ਨਹੀਂ।
ਠੀਕ ਆ, ਛੋੜ ਛੱਪਾ ਹੋ ਜਾਊਗਾ।
ਹਾਂਜੀ ਬਾਈ, ਹਾਂਜੀ ਵੀਰੇ, ਹਾਂ।
ਚੱਲ ਆਪਣੀ ਦੂਜੇ ਨੰਬਰ ਦੇ ਉੱਤੇ ਆਹ ਬਹਿੜ ਆ ਗਈ।
ਹਾਂ ਰਮਣ, ਇਹ ਦੂਜਾ ਸੂਆ ਸੂਗੀ ਵੀਰੇ।
ਠੀਕ ਹੈ,
ਹਾਂ, ਹਲੇ ਇਹਦੇ ਪਏ ਆ ਦਿਨ ਪੰਦਰਾਂ ਬਾਈ। ਹਾਂਜੀ ਹਾਂਜੀ ਵੀਰੇ, ਹਾਂਜੀ ਬਈ, ਇਹਨੇ ਪਹਿਲਾਂ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਰਮਨ ਵੀਰੇ।
ਪੰਦਰਾਂ ਦਿਨ ਬਾਕੀ, ਦੂਜਾ ਸੂਆ। ਅੱਛਾ,
ਹਾਂ, ਆਪਾਂ ਪੱਚੀ ਤੋਂ ਉੱਪਰ ਉੱਪਰ ਦੀ ਜ਼ਿੰਮੇਵਾਰੀ ਤੇ ਭੇਜਾਂਗੇ।
ਇਹ ਉਹੀ ਬਹਿੜ ਨਹੀਂ ਹੈਗੀ ਜਿਹੜੀ ਪਿਛਲੇ ਸਾਲ ਤੇਰੇ ਕੋਲ ਗਈ ਹੈ ਹਨਾ?
ਹਾਂਜੀ ਵੀਰੇ, ਹਾਂ, ਮੈਥੋਂ ਗਏ ਬੱਚੇ ਪਰ। ਹਾਂਜੀ ਵੀਰੇ,
ਲੈ ਵੀ ਆਹ ਬੱਗੇ ਮੂੰਹ ਵਾਲੀ ਦੀ ਆਪਾਂ ਨਾ ਪਹਿਲਾਂ ਵੀ ਵੀਡੀਓ ਬਣਾਈ ਹੋਈ ਆ। ਆਹ ਦੂਜਾ ਸੂਆ ਜਿਹੜੀ ਬਹਿੜ ਸੂਣ ਵਾਲੀ ਆ, ਦਸ ਪੰਦਰਾਂ ਦਿਨ ਬਾਕੀ ਪਏ ਆ। ਤੇ ਕੱਦ ਕਾਠ ਵੀ ਦੇਖ ਲਓ ਤੁਸੀਂ। ਦੁੱਧ ਕਿੰਨਾ ਪਾ ਦੂ ਬੱਬੂ ਇਹ?
ਦੁੱਧ ਰਮਨ ਪੱਚੀ ਛੱਬੀ ਕਿਲੋ ਪਹਿਲਾਂ ਨੇ ਪਾਇਆ ਬਾਈ।
ਪਹਿਲਾਂ ਨੇ ਪੱਚੀ ਛੱਬੀ।
ਹਾਂਜੀ,
ਦੇਖ ਝੱਟ ਮੂੰਹ ਦੀ ਚੈੱਕ ਕਰ ਲਓ। ਬੱਬੂ ਫਿਰ ਕੀ ਰੇਟ ਰਹੂ ਇਹਦਾ?
ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਰਮਨ।
ਠੀਕ ਆ।
ਹਾਂਜੀ ਬਾਈ,
ਇਹ ਦੇਖ ਝੱਟ ਜਿੰਦ ਜਾਨ ਵਾਲੀ ਬਹਿੜ ਆ ਸੁੱਖੀ, ਉਹ ਗੱਲਬਾਤ ਨਹੀਂ ਹੈਗੀ। ਦੇਖ ਲਓ ਪ੍ਰਮਾਤਮਾ ਨੇ ਜਿਹੜੇ ਇਹਦੇ ਮੂੰਹ ਤੇ ਰੰਗ ਲਾਏ ਆ, ਦੇਖ ਲਓ ਹਨਾ, ਰੰਗ ਭਰੇ ਹੋਏ ਆ, ਸਾਰੀ ਆਪ ਕਾਲੀ ਆ, ਪਰ ਜਿਹੜਾ ਮੂੰਹ ਇਹਦਾ ਵੱਧ ਚਿੱਟਾ ਆ ਗਿਆ। ਬਾਕੀ ਲੇਵੇ ਦੀਆਂ ਨਾੜਾਂ ਨੂੜਾਂ ਫੁੱਲ ਨਹੀਂ, ਉਹ ਗੱਲਬਾਤ ਨਹੀਂ ਹੈਗੀ।
ਹਲੇ ਤਾਂ ਬਹੁਤ ਭਰਨਾ ਰਮਨ ਬੱਚੀ ਨੇ ਬਾਈ,
ਹੂੰ, ਇਹ ਲੈ ਸਹੀ ਗੱਲ ਆ।
ਬਹੁਤ ਲੇਵਲ ਆਉਣਾ ਬਾਈ।
ਨਹੀਂ ਲੇਵੇ ਵਾਲੇ ਪਾਸੇ ਤਾਂ ਕੋਈ ਵੀ ਪਸ਼ੂ ਆ ਜਿਹੜਾ ਨਾ ਮਾੜਾ ਨਹੀਂ ਹੈਗਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਅੱਗੇ ਆਪਾਂ ਦਿਖਾਵਾਂਗੇ ਜਿਹੜੀ ਆਹ ਤੇਰੀ ਗਾਂ ਆ ਗਈ ਯਾਰ, ਦੂਜਾ ਸੂਆ।
ਇਹ ਵੀ ਰਮਨ ਵੀਰੇ ਦੂਜਾ ਸੂਆ ਸੂ ਬੱਚੀ। ਹਾਂ, ਇਹ ਵੀ ਬੱਚੀ ਬਹੁਤ ਲੇਵਲ ਆਉਂਦੀ ਹੈ ਬਾਈ।
ਹਾਂ, ਇਹ ਫਿਰ ਕਿੰਨੇ ਦਿਨ ਪਏ ਇਹਦੇ?
ਇਹਦੇ ਦਸ ਦਿਨ ਬਾਕੀ ਰਮਨ।
ਕਿੰਨੇ ਦੁੱਧ ਵਾਲੀ ਆ ਬਈ?
ਦੁੱਧ ਵੀਰੇ ਇਹ ਪੱਚੀ ਛੱਬੀ ਕਿਲੋ ਇਹ ਪਾ ਦੂ ਖੁੱਲਾ ਬੱਚੀ।
ਪੱਚੀ ਛੱਬੀ।
ਹਾਂਜੀ ਬਾਈ, ਜਮਾ ਖੁੱਲਾ ਪਾਊਗੀ, ਉਹ ਕਹਿਣ ਨੂੰ ਨਹੀਂ ਗੱਲ ਆ।
ਠੀਕ ਹੈ।
ਬਾਕੀ ਤੈਨੂੰ ਗਾਂ ਵੀ ਦੱਸੂ ਮੈਂ ਕਿੰਨੇ ਦੁੱਧ ਵਾਲੀ ਆ।
ਹਾਂ, ਤੇ ਕੀ ਰੇਟ ਰਹੂ ਇਹਦਾ ਬਈ?
ਇਹਦਾ ਰਮਨ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਬਾਈ,
ਇੱਕ ਲੱਖ ਤੇ ਪੰਜ ਹਜ਼ਾਰ। ਟਾਟਾ ਬਾਟਾ ਕਿੰਨੇ ਦਾ ਕਰ ਦਗੇ?
ਬਸ ਲੱਖ ਦੀ ਦੇ ਦਾਂਗੇ ਫਿਰ।
ਠੀਕ ਆ। ਲੈ ਵੀ ਆਹ ਦੇਖ ਲਓ, ਆਹ ਵੀ ਚਿਤਲੀ ਜੀ ਗਾਂ, ਤੁਸੀਂ ਇਹ ਦੇਖ ਲਓ ਵੀ ਪੱਚੀ ਕਿਲੋ ਦੁੱਧ ਵਾਲੀ ਬਹਿੜ ਆ ਗਈ, ਸਮੀ ਪਲੀ ਫੁੱਲ। ਇਹ ਦੇਖ ਲਓ, ਅੱਛਾ, ਜਿਹੜੀ ਤੇਰੀ ਆ ਆ ਗਈ, ਜਿਹੜੀ ਆ ਬਹਿੜ ਆ ਨਾ,
ਹਾਂ ਰਮਣ, ਇਹ ਦੂਜਾ ਸੂਆ ਸੂ, ਇਹਦੇ ਇਹਦੇ ਸੱਤ ਅੱਠ ਦਿਨ ਬਾਕੀ ਆ ਬਾਈ।
ਇਹ ਤਾਂ ਬੱਟੇ ਵਰਗੀ ਪਈ ਆ।
ਹਾਂਜੀ ਹਾਂਜੀ, ਹਲੇ ਲੇਵਾ ਹਲੇ ਬੱਚੀ ਨੇ ਬਹੁਤ ਲਾਉਣਾ ਨੇ ਰਮਨ ਬਾਈ। ਹਾਂ, ਤੇ ਢਿੱਲਾਂ ਸਾਰੀਆਂ ਪਈਆਂ ਬੱਚੀ ਦੀਆਂ।
ਦੇਖੀ ਇੱਕ ਮਿੰਟ, ਲੈ ਦੇ। ਆ ਦੇਖੋ ਹੁਣ ਤੁਸੀਂ ਲੇਵੇ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਲਓ। ਲੇਵਾ ਤਾਂ ਨਾ ਮੈਂ ਤੁਹਾਨੂੰ ਦੱਸਾਂ ਗੱਲ, ਇਹਨੇ ਹੋਰ ਫੁੱਲ ਬਣਾਉਣਾ।
ਹਾਂਜੀ ਹਾਂਜੀ ਬਾਈ।
ਉੱਤੋਂ ਵੀ ਪੱਧਰ ਪਈ ਐ। ਦੂਜਾ ਸੂਆ, ਦੁੱਧ ਬਈ
ਦੁੱਧ ਰਮਣੇ ਨੇ ਸਤਾਈ ਅਠਾਈ ਕਿਲੋ ਪਾਇਆ ਪਹਿਲਾਂ ਨੇ, ਤੀਹ ਕਿਲੋ ਦੁੱਧ ਦੇ ਦੂ ਬੱਚੇ ਐਤਕੀ। ਹਾਂ, ਖੁੱਲਾ ਬਾਈ ਜਮਾ।
ਹੁਣ ਤੀਹ ਕਿਲੋ ਲੈ ਕੇ ਚੱਲੀ ਕਰਾਂ ਇੱਧਰਲੇ ਪਾਸੇ। ਲੈ ਵੀ ਹੁਣ ਆਹ ਦੇਖ ਲਓ, ਇਹ ਨਾ ਲੇਵਾ ਦੇਖ ਲਓ ਕਰਮ ਵਾਲੀ ਦਾ ਵੀ। ਇਹ ਬਾਈ ਕਹਿੰਦਾ ਵੀ ਤੀਹ ਕਿਲੋ ਦੁੱਧ ਖੁੱਲਾ ਪਾ ਦੂਗੀ ਤੇ ਲੇਵੇ ਤੋਂ ਤਾਂ ਬੰਬ ਹੀ ਆ। ਮੋੜ ਲਾ। ਲੈ ਆਹ ਦੇਖ ਲਓ। ਨਹੀਂ ਬੱਬੂ, ਮੈਂ ਤੈਨੂੰ ਇੱਕ ਗੱਲ ਹੋਰ ਆ, ਕਹਿਣ ਵਾਲੀ ਗੱਲ ਨਹੀਂ ਹੈਗੀ, ਕਰਮ ਵਾਲੀ ਨੂੰ ਜਿਹੜਾ ਲੇਵਾ ਲੱਗਿਆ ਨਾ,
ਹਾਂਜੀ ਹਾਂਜੀ ਬਾਈ। ਹਲੇ ਤਾਂ ਰਮਨ ਸੱਤ ਅੱਠ ਦਿਨ ਬੱਚੀ ਹੋਰ ਕੱਢ ਕੇ ਹੋਰ ਕੁਝ ਬਣ ਜੂ।
ਮੂਹਰੇ ਥਾਂ ਬਹੁਤ ਖਾਲੀ ਪਿਆ।
ਹਾਂਜੀ ਬਾਈ ਹਾਂਜੀ।
ਦੇਖ ਲਓ ਹੁਣ ਆਹ ਦੇਖ ਲਓ, ਥਾਂ ਬਹੁਤ ਖਾਲੀ ਪਿਆ ਹੈ, ਤਾਂ ਭਰਨਾ ਇਹਨੇ ਲੇਵਾ। ਇਹਦਾ ਰੇਟ ਕਿੰਨਾ ਫਿਰ?
ਇਹਦੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਵੀਰੇ, ਬਸ ਸਤਾਰਾਂ ਹਜ਼ਾਰ ਦੀ ਬੱਚੀ ਦੇ ਦੇ ਇੱਕ ਲੱਖ।
ਟਾੜਾ ਬਟਾ ਇੱਕ ਲੱਖ ਸਤਾਰਾਂ ਦੀ।
ਹਾਂਜੀ ਬਾਈ।
ਯਾਰ ਆਹ ਤਾਂ ਨਾ ਜਿਹੜੇ ਭਰਾ ਲੈ ਗਏ ਨਗੀਨਾ ਯਾਦ ਰੱਖਣਗੇ। ਦੇਖੀ ਸੁਖੀ, ਮੈਨੂੰ ਐਂ ਦੱਸ, ਮੈਂ ਬੱਬੂ ਨੂੰ ਨਹੀਂ ਪੁੱਛਦਾ, ਇਹਦਾ ਤੂੰ ਦੱਸ ਵੀ ਤੈਨੂੰ ਕਿਵੇਂ ਲੱਗੀ ਬਹਿੜ ਇਹ? ਟੌਪ ਹੀ ਹੈ ਨਾ, ਪੰਜਾਬ ਵਾਲੀ ਆਪਾਂ ਵੱਡੇ ਕੱਦ ਕਾਠ ਵਾਲੀ ਜਰਸੀ ਕਹਿ ਸਕਦੇ ਆਂ। ਹਾਂ, ਅੱਛਾ ਇਹਦਾ ਲੇਵਾ ਦੇਖੀ, ਇਹ ਦੇਖੋ ਕੱਲਾ ਕੱਲਾ ਥਣ ਪਿਆ। ਬੱਬੂ, ਪਹਿਲਾ ਸੂਆ ਕਿੰਨੇ ਦਿਨ ਮਤਲਬ ਲੈ ਜੂਗੀ ਇਹ?
ਹਾਂ, ਪਹਿਲਾ ਸੂਆ ਰਮਨ ਦੇ। ਦਿਨ ਦਸ ਲੈ ਜਾਓ ਹਲੇ ਖੁੱਲੇ।
ਦਸ ਦਿਨ।
ਹਾਂਜੀ ਬਾਈ।
ਕਿੰਨਾ ਦੁੱਧ ਪਾ ਦੂ ਬਹਿੜ?
ਦੁੱਧ ਰਮਣੇ ਪਾਊਗੀ ਵੀਹ ਤੇ ਇੱਕੀ, ਵੀਹ ਇੱਕੀ, ਵੀਹ ਕਿਲੋ ਮੰਨ ਕੇ ਲੈ ਜਾਓ।
ਬੋਦੀ ਵਾਲੀ ਬਹਿੜ ਆ।
ਹਾਂਜੀ, ਵੀਹ ਕਿਲੋ ਜਿਵੇਂ ਲਵਾਈ ਆ, ਕੱਦ ਕਾਠਾ ਬੱਚੀ ਦਾ, ਵੀਹ ਕਿਲੋ ਦੁੱਧ ਖੁੱਲਾ ਪਾ ਦੂ ਬਾਈ।
ਹਜੇ ਦਿਨ ਕਿੰਨੇ ਲੈ ਜੂ?
ਹਲੇ ਸੱਤ ਅੱਠ ਦਿਨ ਲੈ ਜਾਓ ਬਾਈ।
ਲੈ ਜੂ, ਹਫਤਾ ਲੈ ਜੂ ਹਨਾ। ਆ ਦੇਖੋ ਓਏ, ਲੈ ਵੀ ਆਹ ਜਰਸੀ ਦਾ ਨਾ ਲੇਵਾ ਚੈੱਕ ਕਰ ਲਓ, ਬੜੇ ਸਾਫ ਸੁਥਰੇ ਲੇਵੇ ਵਾਲੀ ਆ। ਹੁਣ ਕੱਦ ਕਾਠ ਵੀ ਦੇਖ ਲਓ ਤੁਸੀਂ, ਵੱਡੇ ਕੱਦ ਕਾਠ ਵਾਲੀ ਆ ਗਈ। ਬੱਬੂ, ਇਹਦਾ ਰੇਟ ਨਾ ਜਿਹੜਾ ਤੂੰ ਮਨ ਦੇ ਵਿੱਚ ਸੋਚੀ ਬੈਠਾ ਉਹ ਨਾ ਕਰੀ, ਬਸ ਹਾਂ ਤੇ ਨਾ ਵਾਲਾ ਦੱਸ ਦੇ।
ਹਾਂਜੀ ਬਾਈ। ਆਪਾਂ ਪਚਾਸੀ ਹਜ਼ਾਰ ਦੀ ਬੈਠ ਦੇ ਦਾਂ ਬਾਈ ਫਿਰ।
ਪਚਾਸੀ ਦੀ ਟਾਟਾ ਬਾਟਾ ਦੋ ਹਜ਼ਾਰ ਛੋੜ ਕਰ ਦੇ ਹਨਾ।
ਹਾਂਜੀ ਬਾਈ। ਜੇ ਬਸ ਟਾਟਾ ਬਾਟੇ ਛੋਟ ਚੱਪਾ ਕਰ ਦਾਂਗੇ, ਕਰ ਦਾਂਗੇ ਬਾਈ, ਕਰ ਦਾਂਗੇ ਜੀ।
ਲੈ ਇੱਧਰ ਲੈ ਕੇ ਜਾਈ, ਇੱਧਰ ਲੰਮੀ ਲੈ ਕੇ ਜਾਈ ਇੱਧਰ ਨੂੰ। ਇਹ ਆ ਦੇਖਿਓ ਹੁਣ ਤੁਸੀਂ ਮੂੰਹ ਵੀ ਦੇਖ ਲਓ ਇਹਦਾ, ਪਹਿਲਾਂ ਮੂੰਹ ਚੈੱਕ ਕਰ ਲਓ, ਇੱਥੇ ਛਾਂ ਪੈਂਦੀ ਹੈ ਨਿੰਮ ਦੀ। ਤੇ ਇਹ ਤੁਹਾਨੂੰ ਨਾ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਦੋ ਹਜ਼ਾਰ ਛੋੜ, ਤਿਰਾਸੀ ਹਜ਼ਾਰ ਰੁਪਏ ਦੀ। ਲੈ ਵੀ ਆਹ ਤਿਰਾਸੀ ਹਜ਼ਾਰ ਰੁਪਏ ਦੀ ਨਾ ਮੂਹਰੇ ਗਰਮੀ ਆਉਂਦੀ ਹੈ ਤੇ ਗਰਮੀਆਂ ਦਾ ਤੋਹਫਾ ਹੀ ਆ ਬਣਦੇ। ਬੱਬੂ, ਆਹ ਗਾਂ ਵੀ ਤੇਰੀ ਬਹੁਤ ਵੱਡੀ ਹੈ, ਇਹਦਾ ਸੂਆ ਕਿੰਨੇ ਦਿਨ ਪਏ ਇਹਦੇ?
ਹਾਂਜੀ ਬਾਈ। ਹਾਂ ਰਮਣ, ਇਹ ਵੀ ਦੂਜਾ ਸੂਆ ਵੀਰੇ, ਦਿਨੇ ਦੇ ਹਲੇ ਇੱਕ ਹਫ਼ਤਾ ਇਹਦਾ ਬਾਕੀ ਰਮਣ।
ਵੱਧ ਲੈ ਜੂ।
ਹਾਂ, ਹਫ਼ਤੇ ਤੋਂ ਵੱਧ ਲੈ ਜਾਓ, ਦਸ ਦਿਨ ਲੈ ਜਾਓ ਵੱਧ ਤੋਂ ਵੱਧ ਬਾਈ।
ਹਾਂ, ਇਹ ਫਿਰ ਕਿਵੇਂ ਆ, ਦੁੱਧ ਬਾਅਦ ਦਾ ਕੀ ਰਿਕਾਰਡ ਹੈ?
ਦੁੱਧ ਵੀਰੇ ਨੇ ਇੱਕੀ ਬਾਈ ਕਿਲੋ ਪਾਇਆ ਪਹਿਲਾਂ ਨੇ।
ਪਹਿਲਣ ਨੇ,
ਹਾਂ, ਐਤਕੀ ਵੀਹ ਦੇ ਦੇ, ਇੱਕੀ ਦੇ ਦੇ, ਬਾਈ ਦੇ ਦੇ, ਪੱਚੀ, ਉਹ ਤੁਹਾਡੇ ਕਰਮ ਹੈ।
ਠੀਕ ਹੈ ਗੱਲ।
ਹਾਂਜੀ ਹਾਂ, ਬੈੱਡ ਬਹੁਤ ਆ ਬੱਚੀ ਦਾ ਬਾਈ, ਬੈੱਡ ਬਹੁਤ ਆ ਬੱਚੀ ਦਾ।
ਨਹੀਂ ਉਹ ਵੱਡੀ ਬੁੱਢੀ ਬਹੁਤ ਆ ਯਾਰ ਹਨਾ। ਨਹੀਂ ਸਹੀ ਗੱਲ ਆ, ਇਹਦਾ ਤਾਂ ਤੂੰ ਭਲਾ ਐਂ ਕਹਿੰਦਾ ਨਾ ਵੀ ਤੀਹ ਕਿਲੋ ਪਾਇਆ ਹੋਇਆ, ਪਰ ਜਿੰਨਾ ਆਹੀ ਖਾਸੀਅਤ ਆ ਤੇਰੇ 'ਚ, ਮੈਂ ਤੈਨੂੰ ਦੱਸਾਂ ਗੱਲ।
ਨਹੀਂ ਬਾਈ, ਜਿੰਨਾ ਅਗਲੇ ਜਿੰਨਾ ਅਗਲੇ ਕਹੇ ਉਨਾ ਹੀ ਕਵਾਂਗੇ ਬਾਈ।
ਆ ਦੇਖਿਓ, ਆਹਾ ਪਹਿਲਣ ਨੇ ਵੀਹ ਪਾਇਆ ਹੋਇਆ, ਹੁਣ ਭਲਾ ਵੀਹ ਪਾ ਦੇ, ਇੱਕੀ ਪਾ ਦੇ। ਕੀ ਰੇਟ ਰਹੂ ਬੱਬੂ ਇਹਦਾ?
ਇਹਦਾ ਰੇਟ ਰਮਨ ਵੀਰੇ ਪਚਾਨਵੇਂ ਹਜ਼ਾਰ ਰੁਪਇਆ, ਬਸ ਛੋੜ ਛੱਪਾ ਕਰ ਦਾਂਗੇ ਵਿੱਚੋਂ।
ਟਾੜਾ ਬਟਾ ਪਚਾਨਵੇਂ ਚੋਂ, ਠੀਕ ਆ।
ਹਾਂਜੀ ਵੀਰੇ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਪੂਰੀ ਲੰਮੀ ਬੇਲ ਦੀ ਤਾਂ ਨਾ ਮੈਂ ਤੁਹਾਨੂੰ ਦੱਸਾਂਗਾ ਫੁੱਲ ਬੇਲ ਵਾਲੀ ਆ ਗਈ, ਲਿਆ ਕਰਾ ਬਣਦੇ। ਤੇ ਆਹ ਇਸ ਤੋਂ ਬਾਅਦ ਆ ਰਹਿ ਗਈ।
ਹਾਂ, ਇਹ ਪਹਿਲਣ ਵੱਛੀ ਰਮਨ ਵੀਰੇ।
ਅੱਛਾ, ਇਹ ਪਹਿਲਣ ਵੱਛੀ ਹੈ,
ਹਾਂ, ਇਹਦੇ ਦਸ ਦਿਨ ਇਹਦੇ ਬਾਕੀ ਵਾਲੇ ਬਾਈ।
ਦਸ ਦਿਨ ਬਾਕੀ ਹੈ।
ਹਾਂਜੀ ਬਾਈ।
ਕਿੰਨਾ ਦੁੱਧ ਪਾ ਦੂ ਯਾਰ ਇਹ?
ਇਹ ਦੇਊਗੀ ਵੀਰੇ ਸੋਲਾਂ ਸਤਾਰਾਂ ਕਿਲੋ।
ਵੈਰੀ ਗੁੱਡ ਕੀ ਗੱਲ ਆ।
ਹਾਂਜੀ।
ਮੈਂ ਤੁਹਾਨੂੰ ਦੱਸਾਂਗਾ ਲੇਵੇ ਲੂਵੇ ਤੋਂ ਵੀ ਸਾਫ਼ ਪਈ ਆ। ਆਹ ਦੇਖ ਲਓ, ਪੱਥਰ ਵਰਗਾ ਲੇਵਾ ਬਣਾਊਗੀ ਮਿੱਤਰੋ ਇਹ। ਬੱਬੂ ਫਿਰ ਕਿੰਨੇ ਦਿਨ ਕੱਢ ਜੂਗੀ?
ਦਿਨ ਦਸ ਲੈ ਜਾਓ ਰਮਣ ਇਹ।
ਕੀ ਰੇਟ ਰਹੂ ਇਹਦਾ?
ਇਹਦਾ ਵੀਰੇ ਬਹੱਤਰ ਹਜ਼ਾਰ ਰੁਪਏ ਆ।
ਟਾੜਾ ਬਾਟਾ ਸੱਤਰ ਦੀ ਕਹਿੰਦਾ, ਲੈ ਵੀ ਮਿੱਤਰੋ ਆਹ ਦੇਖ ਲਓ, ਇਹ ਚੈੱਕ ਕਰ ਲਓ, ਇਹ ਭਾਈ ਦੀ ਭੂਈ ਦੀ ਸੁੱਖੀ ਖਿੱਚਣਾ ਇਹਨੂੰ ਇੱਧਰ ਨੂੰ।
ਸੱਤਰ ਦੀ ਦੇ ਦੇਂਗੇ।
ਲੈ ਵੀ ਲੈ ਚੱਲ, ਲੈ ਚੱਲ, ਇੱਧਰ ਹੀ ਲੈ ਚੱਲ। ਲੈ ਵੀ ਆਹ ਦੇਖ ਲਓ, ਆਹ ਬਹਿੜ ਬਾਈ ਕਹਿੰਦਾ ਨਾ ਆਪਾਂ ਤੁਹਾਨੂੰ ਸੱਤਰ ਹਜ਼ਾਰ ਰੁਪਏ ਦੀ ਬਹਿੜ ਦੇ ਦਾਂਗੇ, ਤੇ ਦਿਨ ਹਜੇ ਪੰਜ ਸੱਤ ਦਿਨ ਇਹ ਵੀ ਲੈ ਜਾਊਗੀ। ਦੁੱਧ ਜਿਹੜਾ ਬਾਈ ਨੇ ਦੱਸਿਆ ਨਾ, ਮੈਂ ਤੁਹਾਨੂੰ ਦੱਸਾਂ ਅਗਲਾ ਅਗਲਾ ਕਹਿੰਦਾ ਹਰ ਇੱਕ ਦਾ ਵੀਹ ਕਹਿ ਜਾਂਦਾ, ਪਰ ਬਾਈ ਨੇ ਉਹੀ ਦੱਸਿਆ ਵੀ ਇਹ ਭਾਈ ਸੋਲਾਂ ਸਤਾਰਾਂ ਲੀਟਰ ਦੁੱਧ ਪਾ ਦੂਗੀ, ਠੀਕ ਹੈ ਨਾ। ਬਾਕੀ ਹੁੰਦਾ ਕਰਮ ਕਿ ਨਹੀਂ ਬੱਬੂ?
ਹਾਂਜੀ ਵੀਰੇ।
ਤੇ ਜਿਹੜਾ ਆਹ ਨਗੀਨਾ ਨਿੱਕਾ ਜਿਹਾ ਯਾਰ,
ਇਹ ਵੀਰੇ ਕ੍ਰਾਸ ਵੱਛੀ ਆ, ਦੂਜਾ ਸੂਆ ਇਹ ਸੂਗੀ ਵੀਰੇ।
ਦੂਜਾ ਸੂਆ, ਕਿੰਨੇ ਦਿਨ ਪਏ ਇਹਦੇ?
ਹਾਂਜੀ ਬਾਈ। ਦਿਨ ਰਮਨ ਹਫਤਾ ਲੈ ਜੂ ਵੀ।
ਹਫ਼ਤਾ।
ਹਾਂਜੀ ਬਾਈ।
ਤੇ ਇਹ ਦੁੱਧ ਬਾਦ ਵਾਲੀ ਕਿੰਨੀ ਵਾਲੀ ਹੈ?
ਦੁੱਧ ਦੇਊਗੀ ਵੀਰੇ ਇਹ ਤੇਰਾਂ ਚੌਦਾਂ ਕਿਲੋ।
ਕੀ ਰੇਟ ਰਹੂ ਇਹਦਾ?
ਇਹਦਾ ਬਾਹਠ ਹਜ਼ਾਰ ਰੁਪਏ ਲੈਣ ਦੇਣਾ, ਸੱਠ ਹਜ਼ਾਰ ਦੇ ਦੇਂਗੇ।
ਸੱਠ ਹਜ਼ਾਰ। ਠੀਕ ਆ। ਲੈ ਵੀ ਆ ਵੀ ਦੇਖ ਲਓ, ਥਣ ਲੇਵੇ ਤੋਂ ਇਹ ਵੀ ਪੂਰੀ ਸਾਫ਼ ਆ। ਆਹ ਵੱਛੀ ਤੁਹਾਨੂੰ ਨਾ ਸੱਠ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਆ, ਸੱਠ ਹਜ਼ਾਰ ਰੁਪਏ ਦੇ ਵਿੱਚ। ਤੇ ਥਣ ਲੇਵੇ ਕੰਨੋਂ ਤੁਹਾਨੂੰ ਇਹ ਵੀ ਕੋਈ ਹੈ ਨਹੀਂ ਤਥਾ। ਬਾਕੀ ਜਦੋਂ ਕੋਲੇ ਆਉਂਗੇ ਨਾ ਤੁਸੀਂ ਸਾਰੀਆਂ ਚੀਜ਼ਾਂ ਦੇਖ ਕੇ ਲਿਆਉਂਗੇ।
ਮੱਝ ਵਰਗਾ ਦੁੱਧ ਦਿੰਦੀ ਰਮਣ ਇਹ।
ਹੈਂ,
ਮੈਂ ਵਰਗੇ ਫੈਂਟ ਆਊ, ਮੱਝ ਵਰਗਾ ਦੁੱਧ ਦੇਊ ਬਾਈ।
ਠੀਕ ਆ, ਮੱਝਾਂ ਵਾਲਾ ਕੰਮ ਹੀ ਹੈ।
ਹਾਂਜੀ ਹਾਂਜੀ ਬਾਈ। ਹਾਂਜੀ
ਅੱਛਾ ਬੱਬੂ, ਇਹ ਇਹਦਾ ਰੇਟ ਸੱਠ ਹਜ਼ਾਰ।
ਹਾਂ, ਬਾਹਠ ਹਜ਼ਾਰ ਰੁਪਏ, ਸੱਠ ਦੀ ਦੇ ਦੇਂਗੇ।
ਠੀਕ ਹੈ। ਨੰਬਰ ਕਿਹੜਾ ਚੱਲਦਾ ਬੱਬੂ?
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ, ਉਨਾਸੀ ਅੱਠ ਸੌ ਉਨਾਨਵੇਂ, ਦਸ ਛੇ ਸੌ ਅਠਾਹਠ।
ਅੱਛਾ ਬੱਬੂ ਯਾਰ, ਇੱਕ ਚੱਲ ਆਪਾਂ ਕਿਹੜਾ ਚੀਜ਼ ਵੇਚਣੀ ਹੈ ਮੈਂ ਦਿਖਾ ਦਾਂ।
ਹਾਂਜੀ ਬਾਈ। ਹਾਂਜੀ ਹਾਂਜੀ।
ਹੈ ਸੁੱਖੀ, ਆਪਾਂ ਚੀਜ਼ ਵੇਚਣੀ ਤਾਂ ਹੈ ਨਹੀਂ, ਪਰ ਮੈਂ ਤੁਹਾਨੂੰ ਦੱਸਦਾ ਗੱਲ, ਚਲੋ ਵੀ ਉਹ ਆ ਵੀ ਆਹ ਜਿਹੜੀ ਹੈਗੀ ਹੈ ਨਾ ਮੱਝ ਦੇਖ ਲਓ ਬਾਈ ਕੋਲੇ।
ਇਹ ਬਾਈ ਦਾ ਸ- ਇਹ ਨਾ ਰੁਪਿੰਦਰ ਆ ਬਾਈ ਕਾਲੇ ਕਿਆ ਤੋਂ, ਉਹਦੇ ਨਾਲ ਸੌਦਾ ਹੋ ਗਿਆ ਜੀ ਧਰਮ ਲੇਰਗੇ ਦਾ।
ਹਾਂ ਠੀਕ ਹੈ ਯਾਰ, ਦੇਖੀ ਆਹ ਮੱਝ ਦਾ ਲੇਵਾ ਦੇਖ ਲਓ ਤੁਸੀਂ ਮਿੱਤਰੋ।
ਹਾਂ,
ਯਾਰ ਹਜੇ ਕਿੰਨੇ ਦਿਨ ਲੈ ਜੂਗੀ ਬੱਬੂ?
ਹਾਲੇ ਵੀ ਇੱਕ ਹਫ਼ਤਾ ਬਾਕੀ ਰਮਣੇ ਦਾ, ਦਿਨ ਪੂਰੇ ਹੋਣ ਚ।
ਇਹਦਾ ਸੌਦਾ ਹੋ ਗਿਆ।
ਹਾਂਜੀ ਬਾਈ, ਸੌਦਾ ਹੋ ਗਿਆ ਤਾਂ ਤਾਂ ਕਰਕੇ ਨਹੀਂ ਵੀਡੀਓ 'ਚ ਪਾਈ ਜੀ।
ਠੀਕ ਹੈ, ਨਹੀਂ ਬਹੁਤ ਵਧੀਆ, ਪਰ ਮੈਂ ਦਿਖਾਉਣੀ ਜ਼ਰੂਰੀ ਸਮਝਿਆ।
ਹਾਂਜੀ
ਆਹ ਦੇਖਿਓ ਹੁਣ ਤੁਸੀਂ ਜਿਹੜੀ ਆਹ ਝੋਟੀ ਹੈ ਮਿੱਤਰੋ, ਗੈਸ ਲਾਇਓ ਵੀ ਇਹ ਕਿੰਨੇ ਕੁ ਰੁਪਈਆਂ ਦੀ ਝੋਟੀ ਹੋਊਗੀ। ਬਾਈ ਨੇ ਇਹ ਝੋਟੀ ਜਿਹੜੀ ਹੈਗੀ ਹੈ ਇਹ ਸੇਲ ਕਰਤੀ ਮਿੱਤਰੋ, ਪਰ ਇਹਦਾ ਕੱਦ ਕਾਠ, ਥੱਲੋਂ ਲੇਵੇ ਦੀ ਬੰਤਰ ਬੁੰਤਰ ਬਰੀਕੀਆਂ ਜਿਹੜੀਆਂ ਹੈਗੀਆਂ, ਹਰਿਆਣੇ ਇੱਧਰ ਹੀ ਲੈਤੀ ਸੀ।
ਹਾਂ ਵੀਰੇ, ਹਾਂ ਹਰਿਆਣੇ 'ਚ।
ਠੀਕ ਹੈ, ਇਹ ਗੈਸ ਜ਼ਰੂਰ ਕਰਿਓ ਮਿੱਤਰੋ ਬਾਈ ਬੱਬੂ ਦੀ ਆਹ ਝੋਟੀ ਕਿੰਨੇ ਕੁ ਰੁਪਈਆਂ ਦੀ ਚਾਹੀਦੀ ਹੈਗੀ ਹਨਾ, ਪਰ ਕੁਆਲਿਟੀ ਵਾਲਾ ਪੱਖ ਬਹੁਤ ਵਧੀਆ।
ਹਾਂਜੀ ਬਾਈ।
ਬਾਕੀ ਮੱਝਾਂ ਬਾਈ ਕੋਲੇ ਆ ਜਾਂਦੀਆਂ ਹੁੰਦੀਆਂ ਮਿੱਤਰੋ, ਜੇ ਕਿਸੇ ਨੂੰ ਕੋਈ ਮੱਝ ਦੀ ਵੀ ਲੋੜ ਹੋਈ ਨਾ ਬਾਈ ਨੂੰ ਫੋਨ ਕਰਕੇ ਤੁਸੀਂ ਪੁੱਛ ਦੱਸ ਕਰ ਸਕਦੇ ਹੋ। ਆਹ ਜਿਹੜੀਆਂ ਗਾਵਾਂ ਹੈਗੀਆਂ ਆਪਾਂ ਤੁਹਾਨੂੰ ਸਾਰੀਆਂ ਦਿਖਾਤੀਆਂ। ਬਾਕੀ ਕਿਵੇਂ ਲੱਗੇ ਰੇਟ ਦੱਸਿਓ ਜ਼ਰੂਰ। ਧੰਨਵਾਦ ਸਾਰੇ ਭਰਾਵਾਂ ਦਾ।